ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਜਿਨ੍ਹਾਂ ਚੋਂ ਇੱਕ ਤਾਂ ਸੂਇਆ ਸਵਾਇਆ ਹੋਊਗਾ ਜੀ ਤੇ ਇੱਕ ਗੱਬਣ ਹਜੇ ਸਮਾਂ ਲੈਂਦਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
7901755663।
ਦੋ ਨਗ ਹੀ ਰਹਿ ਗਏ ਫਿਰ ਵੀਰੇ।
ਆਪਣੇ ਕੋਲ ਦੋ ਨਗ ਰਹਿ ਗਏ ਬਾਈ।
ਠੀਕ ਆ ਬਾਈ, ਸ਼ੁਰੂ ਕਿਹੜੇ ਤੋਂ ਕਰਨਾ? ਮੈਂ ਕਹਿੰਦਾ ਸੂਈ ਤੋਂ ਕਰ ਲਾ ਕਿ ਗੱਲ।
ਗੱਬਣ ਤੋਂ ਕਰ ਦੇਣਾ, ਸੂਈ ਇੱਕ ਸੂਈ ਇੱਕ ਹੀ ਗੱਬਣ ਦੀ, ਮਰਜ਼ੀ ਕਰ ਲੈ, ਕਿਹੜਾ ਕੋਈ ਉਹੋ ਜਿਹੀ।
ਚਲੋ ਛੋਟੀ ਜਿਹੀ ਵੀਡੀਓ ਬਣਨੀ ਆ।
ਹਾਂ,
ਸੂਆ ਕਿੰਨਵਾਂ ਵੀਰੇ?
ਇਹ ਬਾਈ ਛੋਟੇ ਕੋਲੋਂ ਲਈ ਆ, ਦੂਜਾ ਸੂਆ ਵਹਿੜ ਆ। ਪਹਿਲਾਂ ਦਾ ਦੁੱਧ ਹੈਗਾ 19 ਤੋਂ 20 ਲੀਟਰ ਦਾ ਰਿਕਾਰਡ ਵਹਿੜ ਦਾ।
ਇੱਕ ਵੀਰੇ ਹੋਰ ਗੱਲ ਮੈਂ ਦੱਸਣੀ ਆ ਨਾ, ਇੱਕ ਮੈਨੂੰ ਫੋਨ ਆਇਆ ਸੀਗਾ, ਉਹਨੇ ਕਿਤੋਂ ਗਾਂ ਲਈ ਸੀਗੀ, ਚਲੋ ਆਪਾਂ ਨਾਂ ਨਹੀਂ ਲੈਂਦੇ।
ਹਾਂਜੀ, ਹੂੰ ਹਾਂ,
ਉਹ ਮਾਲਕਾਂ ਨੇ ਦੂਜਾ ਸੂਆ ਕਹਿਤਾ ਬਾਈ, ਉਹਦੇ ਦੰਦ ਕੋਈ ਵੀ ਨਹੀਂ ਸੀ।
ਇਹਦਾ ਬਈ ਪੱਟ ਲਾ ਪਹਿਲਾਂ।
ਗਾਰੰਟੀ ਹੋਊਗੀ। ਇਹ ਤਾਂ ਆਪਾਂ ਦੱਸਤਾਗਾ ਬਈ, ਬਾਅਦ ਚ ਖੱਜਲ ਖਰਾਬ ਹੁੰਦੇ। ਲਓ ਜੀ ਕਰੋ ਚੈੱਕ। ਹੁਣ ਤਾਂ ਜਮਾ ਤਸੱਲੀ ਹੋ ਗਈ, ਕਹਿਣ ਦੀਆਂ ਗੱਲਾਂ ਨਹੀਂ। ਓਰੀਜਨਲ ਚੀਜ਼ ਜਿਹੜੀ ਹੁੰਦੀ ਆ ਵੀਰੇ, ਤੁਸੀਂ ਪਰਖ ਕਰ ਹੀ ਲੈਣੀ ਹੁੰਦੀ ਆ।
ਉਹ ਬਾਈ ਗਾਂ ਦਾ ਮੂੰਹ ਹੀ ਦੱਸ ਦਿੰਦਾ ਦੂਜੇ ਆ ਕਿ ਤੀਜੇ ਲੈ, ਵਹਿੜ ਦਾ ਮੂੰਹ ਵੇਖ।
ਸਹੀ ਗੱਲ ਆ ਜੀ। ਕੁਆਲਿਟੀ ਦੇਖੋ, ਓਰੀਜਨਲ ਦੂਜਾ ਸੂਆ।
ਆ ਸੂਏ ਵੱਡੇ ਦੇ ਅੱਖਾਂ ਵਿੱਚ ਵੜੀਆਂ ਹੋਣਗੀਆਂ ਸਭ ਕੁਝ।
ਉਹ ਵੀ ਤੁਰਨ ਚ ਦਿੱਕਤ ਹੋਣੀ ਆ ਉਹਨੂੰ ਵੱਡੇ ਸੂਏ ਚੋਂ।
ਹਾਂ, ਹੂੰ
ਮੈਨੂੰ ਤਾਂ ਫੋਨ ਆਇਆ ਸੀ ਵੀਰੇ, ਚਲੋ ਦੂਰੋਂ ਲੈ ਕੇ ਆਇਆ ਸੀਗਾ, ਉਧਰਲੇ ਬਾਰਡਰ ਵਾਲੇ ਏਰੀਏ ਚੋਂ ਬੰਦਾ।
ਹੂੰ ਠੀਕ ਹੈ, ਠੀਕ।
ਸੂਆ ਦੂਜਾ, ਸਮਾਂ ਕਿੰਨਾ ਲੈਂਦੀ ਹੈ?
ਸਮਾਂ 5 ਤੋਂ 4 ਦਿਨ ਲੈ ਜੂਗੀ।
5 ਤੋਂ 4 ਦਿਨ।
ਹਾਂਜੀ, ਦੁੱਧ ਬਈ 19-20 ਲੀਟਰ ਆਪਾਂ ਨੂੰ ਪਲੂਨ ਦਾ ਦੱਸਿਆ, 18 ਲੀਟਰ ਮੰਨ ਕੇ ਸੌਦਾ ਕਰ ਲੈ।
ਕਿੰਨਾ ਪਾਜੂ ਵੀਰੇ ਦੁੱਧ?
ਲੇਵੇ ਦਾ ਉੜਾ ਬੰਨਣਾ ਨਹੀਂ, ਤੁਰੂਗੀ ਗਾਂ ਆਪ ਹੀ ਦੱਸੂਗੀ।
ਥਣਾ ਦੀ ਡਨ ਆ ਜੀ,
ਥਣਾਂ ਦੀ ਗਾਰੰਟੀ ਆ ਬਈ, ਭਾਰ ਪਿੱਛੇ ਦੀ ਗਾਰੰਟੀ ਆ, ਪੱਠੇ ਖਾਣ ਦੀ ਗਾਰੰਟੀ ਆ, ਮੋਕ ਮਾਰਨ ਦੀ ਗਾਰੰਟੀ ਆ। ਹੋਰ ਦੱਸ।
ਸਾਰੇ ਕਾਹੇ ਦੀ ਗਾਰੰਟੀ ਹੈ।
ਹਾਂ,
ਠੀਕ ਹੈ ਜੀ। ਠੰਡੀ ਸੀਲ ਦੀ ਭਲਾ ਥੱਲੇ ਦੀ ਨੰਗੀ ਜਾਵੇ ਕੋਈ?
ਜਦੋਂ ਮਰਜੀ ਲੰਘੀ ਚੱਲੇ ਯਾਰ, ਉਹ ਕਿਹੜੀ ਗੱਲ ਆ।
ਠੀਕ ਹੈ ਜੀ, ਬੇਫਿਕਰ ਹੋ ਜੇ ਕੋਈ।
ਹਾਂ,
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ, ਰੀਜਨਲ ਦੂਜਾ ਸੂਆ। ਤਿਆਰੀ ਬਈ ਵਾਕਈ ਚੰਗੀ ਆ, ਤੁਸੀਂ ਦੇਖ ਹੀ ਸਕਦੇ ਹੋ।
ਅਜਾ ਢਿੱਲਾਂ ਹੀ ਬਹੁਤ ਪੰਗਾ।
ਢਿੱਲਾਂ ਬਹੁਤ ਪਈਆਂ ਬਾਈ, ਜਿੰਨਾ ਹਵਾਨਾ ਅੱਗੇ ਨੂੰ ਆ, ਹੌਲੀ ਤੋਰੀ ਵੀਰੇ, ਓਨਾ ਹੀ ਪਿੱਛੇ ਨੂੰ ਆ। ਹਵਾਨਾ ਚੈੱਕ ਕਰ ਲਓ। ਜੇ ਮੰਨ ਲਓ 7-8 ਦਿਨਾਂ ਨੂੰ ਵੀਡੀਓ ਬਣਾਉਂਦੀ ਤਾਂ ਐਂਡ ਫਸ ਜਾਣਾ ਸੀ ਹਵਾਨਾ ਬਾਈ।
ਕਾਲਾ ਥਣ ਆ ਬਈ, ਥਣ ਵੀ ਚੈੱਕ ਕਰਾ ਦੇ ਲੈ।
ਲਓ ਜੀ ਰੋਕ ਲਈ। ਥਣ ਵੀ ਪੂਰਾ ਟੌਪ ਦਾ, ਆਏ ਨਹੀਂਗਾ ਬਈ ਕੋਈ ਜੁੜਦਾ ਨਹੀਂ ਭਿੜਦਾ ਨਹੀਂਗਾ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਆ। ਬਾਈ ਕਹਿੰਦਾ ਮਾਲਕਾਂ ਨੇ ਤਾਂ ਕਹਿ ਕੇ ਦਿੱਤੀ ਆ 20 ਕਿਲੋ।
ਜਾਨ ਵਾਲੀ ਆ ਬਾਈ, ਐ ਨਹੀਂ ਵੀ ਖਿੱਚੂ ਨਾ, ਵੀ ਖਿੱਚ ਕੇ ਤੋਰਨੀ ਪਊ, ਖਿੱਚ ਕੇ ਲਿਜਾਊਗੀ।
ਆਪਾਂ ਸਹੀ ਗੱਲ ਹੈ, ਆਏ ਨਹੀਂ, ਸਹੀ ਗੱਲ ਹੈ ਜੀ, ਬੰਦਾ ਖਿੱਚ ਕੇ ਲੈ ਜੂ, ਇਹ ਨਹੀਂ ਖਿੱਚਣੀ ਪੈਂਦੀ।
ਹਾਂ, ਐ ਨੀ ਵੀ ਘੜੀਸ ਘੜੀਸ ਪੈਰ ਤੁਰੂਗੀ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਲੇਵਾ ਫੁੱਟ ਵਾਂਗੂ ਵਧਣਾ ਹਜੇ ਗਾਂ ਦਾ।
ਇਹਦਾ ਥੱਬੇ ਦਾ ਹਵਾਨਾ ਤਿਆਰ ਕਰਨਾ ਜਿੱਦੇ ਮੰਨ ਲਓ ਜਮਾ ਡਾਲਿਆਂ ਤੇ ਹੋਈ ਜੀ।
ਆਫਰ ਵਾਲੀ ਡਿਮਾਂਡ ਹੀ ਕਰਨੀ ਆਪਾਂ ਜਿਹੜੀ ਪਹਿਲੇ ਫੋਨ ਤੇ ਵਿਕ ਜੇ। ਲੈਣੇ ਜਿੰਨੇ ਉਹਨੇ ਹੀ ਦੱਸੇ, ਕੋਈ ਛੋਟ ਛੱਪੇ ਵਾਲਾ ਭਲਾ ਨਾ ਹੀ ਦੱਸੇ।
ਬਾਬਾ ਜੀ ਚਿਤਰੀ ਵਹਿੜ ਆ, ਬਸ ਤੁਹਾਨੂੰ ਦੱਸਤੀ, ਹਾਂ ਨਾ ਹੀ ਹੋਣੀ ਆ ਸਿਰਫ 52,000 ਦੀ ਬਸ।
ਲੈਣੇ ਹੀ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ।
ਬਸ ਲੈਣੀ ਆ, ਛੋੜ ਹੀ ਕਰਨੀ। ਹਾਂ ਲੈ ਜਾ ਪੁੱਤ।
ਠੀਕ ਆ ਜੀ, ਜਮਾ ਜਾਇਜ਼ ਡਿਮਾਂਡ ਆ ਜੀ। ਬਾਈ ਕਹਿੰਦਾ ਜਿਹੜੇ ਲੈਣੇ ਆ ਉਹ 52,000 ਰੁਪਈਆ ਹੀ ਆ, ਪਹਿਲੇ ਪਹਿਲੇ ਫੋਨ ਤੇ ਸੌਦੇ ਹੋ ਜਾਣੇ ਆ, ਕਿਉਂਕਿ ਬੈੜ ਚੰਗੀ ਆ। ਦਿਨ ਜ਼ਰੂਰ ਲੈ ਜੂਗੀ ਹਜੇ 5-4 ਦਿਨ ਤੇ, ਪਰ ਜੇ 5-4 ਦਿਨਾਂ ਨੂੰ ਤਾਂ ਗੱਲਬਾਤ ਹੀ ਹੋਰ ਹੋਣੀ ਆ ਹਵਾਨੇ ਦੀ, ਥਣਾ ਦੀ, ਭਾਰ ਪਿੱਛੇ ਦੀ, ਠੰਡੇ ਸੀਲ ਦੀ, ਖਾਣ ਪੀਣ ਦੀ, ਸਾਰੇ ਦੀ ਗਰੰਟੀ।
ਹਾਂ ਬਈ।
ਠੀਕ ਹੈ ਜੀ, ਠੀਕ ਹੈ ਵੀਰੇ,
ਬਾਈ ਯਾਰ ਤੂੰ ਆਪ ਸਿਆਣਾ, ਤੈਨੂੰ ਕੱਲ ਫੋਨ ਲਾਇਆ 10 ਵਜਣਾ ਸੀ।
ਸਹੀ ਗੱਲ, ਅੱਜ ਕੋਈ ਨਹੀਂ ਰਹੀ।
ਦੇਖੋ ਕਰਮ ਵਿੱਚ ਗਾਂ ਦੇ ਹੋਊਗਾ ਤਾਂ ਗਾਂਆਂ ਵਿਕਣੀਆਂ ਵੀਰੇ।
ਸਹੀ ਗੱਲ ਹੈ ਜੀ। 2 ਨੰਬਰ ਦਾ ਸੂਆ ਕਿੰਨਵਾਂ ਵੀਰੇ?
ਉਹਦਾ ਗਾਂ ਇਹ 2 ਨੰਬਰ ਵੜ ਅੱਜ ਆਈ ਆ ਬਾਈ, ਗੱਬਣ ਦਾ ਸਾਡਾ ਮੁੱਲ ਲਾਇਆ ਵਾ ਸੀ ਵੈੜ ਤੇ, ਠੀਕ ਆ।
ਠੀਕ ਹੈ ਜੀ।
ਜੇਰ ਦੀ ਗਾਰੰਟੀ ਆ, ਵੱਛੀ ਮਗਰਾ ਬਹੁਤ ਚੰਗੀ।
ਬੱਚੇ ਭਾਰੀ ਟੌਪ ਦੀ ਲਈ ਫਿਰਦਾ, ਮੂੰਹ ਚਿੱਟਾ ਚਿੱਟਾ ਹੀ ਆ।
ਹਾਂ ਇਹ ਡੈਨਮਾਰਕ ਦੇ ਟੀਕੇ ਦੀ ਦੱਸਿਆ, ਐ ਨਹੀਂ ਪਤਾ ਕਿੰਨੇ ਕਿਹੜਾ ਦੱਸਦਾ ਸੀ ਕਿਹੜੇ, ਆਪਾਂ ਟੀਕਾ ਟੂਕਾ ਅੱਜ ਤੱਕ ਪੁੱਛਿਆ ਨਹੀਂ।
ਠੀਕ ਹੈ ਵੀਰੇ
ਦੱਸਿਆ ਜ਼ਰੂਰ ਆ ਡੈਨਮਾਰਕ ਦਾ, ਪਤਾ ਨਹੀਂ ਕਿਹੜਾ ਦੱਸਿਆ ਇਹ ਨਹੀਂ ਪਤਾ।
ਜੀ।
ਕੋਈ ਭਲਾ ਦੋਗਲੇ ਦਾ ਮੰਨ ਕੇ ਲੈ ਲਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਕਿੰਨਾ ਬੋਲਾ ਜੀ?
ਬੋਲਾ 12 ਕਿਲੋ ਕੱਲ ਦੀ ਸੂਈ ਠਾ, ਜੋਕ ਕੇ ਕੰਡੇ ਤੇ ਲੈ ਜੇ ਭਲਾ ਕੋਈ, ਜੋਕ ਕੇ ਲੈ ਜੇ।
ਜੋਕ ਕੇ ਦੇ ਦਾਂਗੇ ਜੀ। 2 ਟਾਈਮ 4 ਟਾਈਮ ਥਣਾ ਦੀ।
ਹਾਂ ਥਣਾ ਦੀ ਹੁਣੇ ਧਾਰਾਂ ਹੀ ਮਾਰ ਦੇਣੀ,
ਹਾਂ, ਧਾਰਾਂ ਪਹਿਲਾਂ ਮਾਰਨੀ ਹੈ ਕਿ ਪਹਿਲਾਂ ਤੋਰ ਲੱਗੇ?
ਬਸ ਤੋੜ ਕੇ ਵਿਖਾ ਕੇ ਮਾਰ ਦੇਣੇ।
ਪਹਿਲਾਂ ਤੋਰ ਕੇ ਦਿਖਾ ਦੇ।
ਤੋੜ ਦੇ ਬਾਈ, ਵੱਛੀ ਵਿਖਾ ਦੇ
ਸੂਆ ਦੂਜਾ ਜੀ, ਬੱਚੀ ਟੌਪ ਦੀ ਆ ਮਗਰ, ਪਰ ਆਪਾਂ ਨਹੀਂ ਕਹਿੰਦੇ ਬਈ ਫਲਾਨੇ ਸੀਮਨ ਦੀ, ਅਗਲਾ ਭਲਾ ਕ੍ਰੋਸ ਹੀ ਮੰਨ ਕੇ ਲੈ ਜਾ।
ਯਾਰ, ਦੋਗਲੀ ਮੰਨ ਲੈ ਵੱਛੀ ਵੀ ਗੱਲ ਮੁੱਕ ਗਈ।
ਸਹੀ ਗੱਲ ਆ, ਪਰ ਬੱਚੀ ਦੇ ਨੈਣ ਨਕਸ਼ ਬੜੇ ਤਕੜੇ ਆ, ਰੰਗ ਪ੍ਰਿੰਟ।
ਆਪਾਂ ਤਾਂ ਆਹ ਚੀਜ਼ ਵੇਚਣੀ ਆ, ਥਣ ਲੇਵਾ ਗਾਂ ਦਾ, ਭਾਂਡਾ ਵੇਚਣਾ ਗਾਂ ਦਾ।
ਲਓ ਜੀ ਚੈੱਕ ਕਰੋ, ਹਵਾਨਾ ਕਰੋ ਜੀ ਚੈੱਕ।
ਤੜਕੇ 7:30 ਚੋਈ ਆ, ਵੀਡੀਓ ਕਾਲ ਤੇ ਚੋ ਕੇ ਇੰਨਾ ਲੇਵਾ ਸ਼ਾਮ ਨੂੰ ਹੋ, ਇੰਨਾ ਹੀ ਦਿਨੇ ਹੋਊ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ
ਆਏ ਨੀਗਾ ਕੋਈ ਉਹ ਜਿਹੀਆਂ ਗੱਲਾਂ ਹੋਣਗੀਆਂ।
ਐ ਨਹੀਂ ਉਹੋ ਜੀ ਗੱਲ ਵੀ ਉਹੋ ਜੀ ਗੱਲ ਹੋਊਗੀ।
ਠੀਕ ਹੈ ਜੀ। 12 ਆਪਦਾ ਜੋ ਭਾਂਡੇ 'ਚ ਪਾ ਕੇ ਲੈ ਜੇ, ਕੰਡਾ ਬਾਲਟੀ ਵੀ ਦੇ ਦੋਗੇ ਕਿ ਆਪਦੇ ਲੈ ਆਵੇ?
ਹਾਂ ਬਾਈ ਸਾਰਾ ਕੁਝ ਇੱਥੋਂ ਮਿਲੂ।
ਠੀਕ ਹੈ ਜੀ। ਬਾਕੀ ਚੈੱਕ ਕਰ ਲਓ, ਥਣ ਪੂਰਾ ਟੌਪ ਦਾ, ਰੰਗ ਪ੍ਰਿੰਟ ਵੀ ਚੰਗਾ।
ਇੱਥੇ ਰੋਕ ਲਾ ਬਿਕਰਾ,
ਇੱਥੇ ਹੀ ਮਾਰ ਦੇਣੀ ਆ ਧਾਰਾ, ਬੱਚੇ ਦੀ ਲੋੜ ਹੀ ਨਹੀਂ।
ਇੱਥੇ ਮਾਰ ਦਨੇ ਕਿਹੜਾ
ਥੋੜਾ ਬੱਚੇ ਦੇ ਨੇੜੇ ਲੈ ਚੱਲ, ਤਾਜੀ ਸੂਈ ਹੈ, ਥੋੜਾ ਜਿਹਾ ਬੱਚੇ ਦਾ ਖਿੱਚੂਗੀ।
ਬਾਈ ਵੈਰ ਨੂੰ ਪਤਾ ਨਹੀਂ ਮੈਂ ਸੂਈ ਵੀ ਆ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਬਈ 20 ਕਿਲੋ ਦੱਸਿਆ ਆਪਾਂ, 18 ਕਿਲੋ ਮੰਨ ਕੇ ਲੈ ਦੇਣੀ ਆ।
ਬੱਚਾ ਵੀ ਪੂਰਾ ਸਟਰੋਂਗ ਆ, ਉਹ ਮੈਂ ਸੂਆ ਮੰਨਿਆ ਨਹੀਂ ਵੈੜ ਨੇ ਬਈ, ਜਿਵੇਂ ਮੰਨ ਲਾ ਕਈ ਪਸ਼ੂ ਸੂਆ ਮੰਨ ਜਾਂਦੇ।
ਹਾਂ
ਬੰਨ੍ਹਦੀ ਵੀਰੇ ਇੱਥੇ।
ਇੱਕ ਗਾਂ ਗਰਮੀ ਆਉਂਦੀ ਆ, ਐ ਨੀ ਵੀ ਗਾਂ ਜਾਤ ਵਾਲੀ, ਕੰਨ ਵੱਡੇ ਆ, ਕ੍ਰੋਸ ਹੀ ਗਾਂ ਏ।
ਹਾਂਜੀ ਠੀਕ ਹੈ ਜੀ,
ਐ ਨਾ ਵੀ ਡੰਗ ਡੱਬਾ ਗਿਣ ਲਿਓ, ਕੰਨ ਬਹੁਤ ਵੱਡੇ ਆ ਗਾਂ ਦੇ, ਜਿਹੜੀ ਵੀ ਜਾਤ ਹੈ ਨੀ ਗੀ ਗਾਂ ਦੀ, ਕੰਨ ਵਿਖਾ ਦੇ
ਠੀਕ ਹੈ ਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ। ਲਿਆਓ ਜੀ ਬੱਚਾ ਖੋਲ ਕੇ ਆਪਾਂ ਧਾਰਾਂ ਮਾਰ ਦਿੰਨੇ, ਧਾਰਾਂ ਤਾਂ ਮਰਾ ਦਿੰਨੇ ਆ, ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾਗਾ।
ਬਾਈ। ਬਾਕੀ ਕਈ ਭਰਾ ਭੈਣ ਭਰਾ ਹੁਣ ਤੋਂ ਯਕੀਨ ਮੰਨੀ ਆ, ਪਰਸੋਂ ਚੌਥੇ ਆਪਾਂ 3 ਵੈੜਾਂ ਦੀ ਵੀਡੀਓ ਪਾਈ ਸੀ ਰਾਤ ਨੂੰ 6 ਵਜੇ, 9 ਵਜੇ ਮੈਂ ਗਾਂਗਾ ਵੇਚਤੀਆਂ ਸੀ ਉਹ।
ਹਾਂ 6 ਵਜੇ। ਠੀਕ ਹੈ ਜੀ।
ਇੱਕ ਬੰਦੇ ਨੇ ਮੁਕਤਸਰ ਲਾ ਕੇ ਆਂਦੀ ਘੋੜਿਆਂ ਵਾਲੀ ਮੰਡੀ ਕੋਲ, ਇੱਕ ਵੜਿੰਗ ਪਿੰਡ ਆ, ਇੱਕ ਹਾਂ ਇੱਕ ਉਦੋਂ ਅਗਲੇ ਥਾਂ, ਤਿੰਨਾਂ ਦਾ ਆਪਾਂ ਇੱਕ ਸਾਡਾ ਆਪਾਂ ਉਹਨਾਂ ਦਾ ਕਿਰਾਇਆ ਬਚਾਤਾ।
ਠੀਕ, ਨਾਲ ਉਧਰ ਹੀ ਇੱਕ ਸਾਈਡ ਹੀ ਲਾ ਆਂਦੀ ਆ। ਚਲੋ ਇਕੱਠੀਆਂ ਲੈ ਕੇ ਪਾ ਕੇ।
ਇਕੱਠੀਆਂ ਲੈ ਗਿਆ ਮੈਂ, ਇੱਕ ਵੜਿੰਗੀ ਲਾ ਦੀ, ਇੱਕ ਮੁਕਤਸਰ, ਇੱਕ ਗਾਂ ਲਾ ਜਾਂਦੀ, ਉਹਨਾਂ ਦਾ ਫਾਇਦਾ ਹੋ ਗਿਆ।
ਠੀਕ ਹੈ, ਚੱਲ ਗਾਂਹ ਵਾਲੇ ਦਾ ਵੀ ਫਾਇਦਾ ਹੋ ਗਿਆ। ਠੀਕ ਹੈ ਜੀ। ਆਓ ਕਿਰਾਇਆ ਵੰਡ ਕੇ ਆ ਗਿਆ, ਨਹੀਂ ਇਕੱਲੇ ਇਕੱਲੇ ਤੇ ਪੈਣਾ।
ਤੇ ਵਿਚਾਰੇ ਵੇਖਣ ਵੀ ਨਹੀਂ ਆਏ, ਹੋਰ ਦੱਸ।
ਠੀਕ ਹੈ ਜੀ।
ਹਾਂ, ਪੈਸੇ ਪਾ ਤੇ ਗਾਂਆਂ ਲਾ ਦਿਆਂ।
ਠੀਕ ਹੈ ਬਈ। ਨਿਆਣੇ ਦੀ ਲੋੜ ਹੈਗੀ ਕਿ ਹੈ ਨਹੀਂ?
ਹੈਲਦੀ ਤਾਂ ਹੈ ਨਹੀਂ ਪਾ
ਪਾਉਣੀ ਪਾ ਸਕਦਾ ਜੀ। ਬਾਕੀ ਚੈੱਕ ਕਰ ਸਕਦੇ ਹੋ, ਨਿਆਣੇ ਦੀ ਲੋੜ ਹੈ ਨਹੀਂ, ਚਲੋ ਪਾ ਲੈਂਦੇ ਆ, ਪਾਇਆ ਜ਼ਰੂਰੀ ਹੁੰਦਾ ਗਾਂ ਨੂੰ ਨਿਆਣਾ ਚੰਗਾ ਹੀ ਹੁੰਦਾ ਜੀ।
ਉਹ ਕਈ ਕਹਿੰਦੇ ਪਾਉਂਦੇ ਨਹੀਂ ਯਾਰ, ਕੋਈ ਗੱਲ ਆ।
ਕਈ ਸਹੀ ਗੱਲ ਹੈ ਜੀ, ਕਈ ਵੀਰ ਕਹਿ ਦਿੰਦੇ ਬਈ ਨਿਆਣਾ ਪਾਉਣ ਦੀ ਨਹੀਂ, ਪਾਉਣਾ ਪਾ ਲਿਓ। ਆ ਤੁਹਾਡੇ ਸਾਹਮਣੇ ਪਾ ਕੇ ਵੀ ਦਿਖਾਤਾ, ਤੇ ਪਹਿਲਾਂ ਉਵੇਂ ਬਾਈ ਬਹਿ ਗਿਆ ਸੀਗਾ ਤੇ ਉਵੇਂ ਵੀ ਨਹੀਂ ਕੋਈ ਵੱਟਾ।
ਬੰਦੇ ਭਾਈ
ਬਾਕੀ ਧਾਰਾ ਮਾਰ ਕੇ ਚੈੱਕ ਕਰਾ ਦਿੰਨੇ ਆ ਜੀ।
ਉਹ ਮੂਹਰੇ ਲੈ ਜਾ, ਖਿੱਚ ਲੈ ਪਰਾਂ ਨੂੰ।
ਲਓ ਜੀ, ਲਓ ਜੀ, ਚਵਾਈ ਦੀ ਇੱਕ ਨੰਬਰ।
ਚਵਾਈ ਤੋਂ ਬੇਚਿੰਤ ਹੋਇਆ, ਕੋਈ ਤਾਂ ਦੂਰੋਂ ਆਉਂਦਾ, ਕਦੋਂ ਆਉਂਦਾ, ਬੇਚਿੰਤ ਹੋਇਆ ਚਵਾਈ ਦਾ।
ਠੀਕ ਹੈ ਜੀ। ਮਗਰ ਲੈ ਵੀ ਮਾਰਦੀ ਫਿਰ।
ਚਵਾਈ ਦਾ ਭਲਾ ਬੀਕਾਨੇਰੋਂ ਕਦੋਂ ਚੱਲ ਕੇ ਆਉਂਦਾ, ਚਵਾਈ ਦਾ ਬੇਚਿੰਤ ਹੋ ਜੇ। ਚਵਾਈ ਦਾ ਇੱਕ ਨੰਬਰ ਆ ਗਾਂ ਦੀ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਇਹ 56,500 ਦੀ ਜੱਸ ਨੂੰ ਦੇਵਾਂਗੇ।
ਹੋ ਜੂ ਮਾਨਤਾਨ ਜੀ?
ਹਾਂਜੀ।
56,500 ਦੀ ਦੇ ਦਾਂਗੇ। ਜੇ ਕੋਈ ਸੱਜਣ ਜੋੜਾ ਲੈ ਜੂ ਤਾਂ ਮਾਨਤਾਨ ਬਾਈ ਕਹਿੰਦਾ ਪੂਰਾ ਜ਼ਿਆਦਾ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।